ਦੋ ਹਜ਼ਾਰ ਸੱਤ ਤੋਂ ਪਹਿਲੋਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ। ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ ਇੱਕ ਸੌ ਛੱਤੀ ਸੈਂਟਰ ਖੁੱਲ ਗਏ ਪੰਜਾਬ ਦੇ ਵਿੱਚ।
ਸਲੂਟ ਐ ਯੋਧਿਆ ਪਠਾਨ ਮਾਜਰਾ, ਸਲੂਟ ਆ ਭਰਾਵਾ ਤੈਨੂੰ ਸਲੂਟ ਹੈ।
ਇਹਦਾ ਇੱਕੋ ਕਾਰਨ ਹੈ, ਜਿਹੜੇ ਪਹਿਲੋਂ ਨਸ਼ਾ ਕਰਦੇ ਸੀ ਲੋਕ ਪੁਰਾਣੇ, ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ, ਖੇਤੀਆਂ ਵੀ ਕਰਦੇ ਸੀ। ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਫੀਮ ਖਾ ਕੇ ਮਰ ਗਿਆ। ਅੱਜ ਮੈਂ ਛੋਟ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ, ਦੋ ਹਜ਼ਾਰ ਵੀਹ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ ਇਸ ਨਸ਼ੇ ਨਾਲ। ਉਸ ਤੋਂ ਬਾਅਦ ਇੱਕ ਮਾਰਚ ਤੋਂ ਲੈ ਕੇ ਆ ਇਸ ਮਾਰਚ ਤੱਕ ਇੱਕ ਸੌ ਉਣਾਹਠ ਮੌਤਾਂ ਹੋ ਗਈਆਂ।
ਸਾਰੇ ਵੀਰ ਵੱਧ ਤੋਂ ਵੱਧ ਜੁੜੋ ਇੱਕ ਵਾਰੀ ਨਾਲ, ਬਹੁਤ ਜ਼ਰੂਰੀ ਹੈ ਇਸ ਟਾਈਮ ਕਮੈਂਟ ਕਰੀਏ ਠੋਕ ਕੇ।
ਇਹ ਜਿਹੜੇ ਜਿਹੜੇ ਬਾਹਰਲੇ ਮੁਲਕ ਆ, ਉਹ ਆਪਣੇ ਤੋਂ ਮੇਰਾ ਖਿਆਲ ਹੈ ਵੀ ਜ਼ਿਆਦਾ ਤੇਜ਼ ਆ, ਉਹਨਾਂ 'ਚ ਲੀਗਲ ਆ। ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਕ ਸਮੈਕਾਂ ਦੇ ਵਿੱਚ ਤੁਰ ਪਿਆ, ਹਰ ਇੱਕ ਬੰਦੇ ਦਾ ਜ਼ੋਰ ਲੱਗਾ, ਗੋਲੀਆਂ ਆ ਰਹੀਆਂ ਆ, ਜਿਹੜੇ ਸੈਂਟਰ ਖੁੱਲ ਗਏ ਆ, ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ।
ਇਹ ਜਜ਼ਬਾ, ਇਹ ਦਲੇਰੀ ਬਹੁਤ ਔਖੀ ਹੈ। ਮੰਤਰੀ ਸਾਰਿਆਂ ਨਾਲ ਹੀ ਗੱਲਬਾਤ ਸਾਡੀ ਚੱਲਦੀ ਰਹੀ ਹੈ, ਪਰ ਹਿੰਮਤ ਕਰਨਾ ਕਿਸੇ ਕਿਸੇ ਦੇ ਵੱਸ ਆਉਂਦਾ। ਚੱਲਦਾ ਪਿਆ ਵਿਧਾਨ ਸਭਾ ਲਾਈਵ।
ਇਹ ਜਿਹੜਾ ਨਸ਼ਾ ਆ, ਇਹ ਕੁਦਰਤੀ ਨਸ਼ਾ ਆ, ਜਿਹੜਾ ਪੋਸਤ ਆ, ਇਹ ਖੇਤੀ ਆ, ਰਾਜਸਥਾਨ ਚ ਹੋ ਰਹੀ ਆ, ਇਹ ਐਮਪੀ ਚ ਹੋ ਰਹੀ ਆ, ਮੱਧ ਪ੍ਰਦੇਸ਼, ਹਰ ਇੱਕ ਥਾਂ ਹੋ ਰਹੀ ਹੈ। ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ, ਉਹਦੇ ਚ ਇਤਰਾਜ਼ ਨਹੀਂ ਵੈਸੇ ਚਾਹੀਦਾ। ਹਿਮਾਚਲ ਉਹਨੂੰ ਸ਼ੁਰੂ ਕਰਨ ਵਾਲਾ ਆ, ਬਾਹਰਲੇ ਮੁਲਕਾਂ 'ਚ ਬਹੁਤ ਚ ਇਹ ਹੋ ਚੁੱਕਾ। ਇਹ ਸਾਰੇ ਭਾਵੇਂ ਵਿਰੋਧੀ ਧਿਰ ਆ, ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ, ਪਰ ਡਰਦੇ ਸਾਰੇ ਹੀ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ।
ਹਾਂ, ਦਲੇਰੀ ਹੈ ਨਹੀਂ ਇੰਨੀ।
ਅੰਦਰੂਨੀ ਸਾਰੇ ਖੁਸ਼ ਆ ਅੰਦਰੋਂ, ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ, ਕੋਈ ਨਾ ਕੋਈ ਮਾੜਾ ਮੋਟਾ ਇਸ ਚੀਜ਼ ਵੱਲ ਧਿਆਨ ਰੱਖਣ ਤੇ ਇਹਦੇ ਵੱਲ ਜ਼ਰੂਰ
ਠੀਕ ਹੈ, thank you,
ਸੰਧਵਾਂ ਸਾਹਿਬ, ਤੁਸੀਂ ਵੇਖ ਲਓ ਲਾਈਵ ਚੱਲੀ ਜਾਂਦਾ, ਤੁਹਾਡੇ ਕੋਲੇ ਬਹੁਤ ਵਾਰੀ ਬੇਨਤੀ ਕੀਤੀ ਹੈ।
ਬਾਹਰਲੇ ਮੁਲਕਾਂ ਦੇ ਵਿੱਚ ਜੇ ਨਹੀਂ ਅਜੇ ਤਜਵੀਜ਼ ਤੇ ਠੇਕੇ ਜ਼ਰੂਰ ਖੋਲੇ ਜਾਣ, ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ਿਆਂ ਤੋਂ ਬਚ ਸਕੇ।
thank you, thank you. Avtar junior ਜੀ, ਕੁਝ ਕਹਿਣਾ ਚਾਹੁੰਦੇ ਹੋ?
ਸਪੀਕਰ ਸਾਹਿਬ, ਕੱਲ ਇਸ ਪਵਿੱਤਰ ਹਾਊਸ ਨੇ ਬਜਟ ਪਾਸ ਕੀਤਾ
ਇਹ ਦੋਸਤੋ ਮੈਂ ਤੁਹਾਨੂੰ ਤਾਂ ਇਹ ਦੁਬਾਰਾ ਵਿਖਾਉਣਾ,
ਤੇ ਸਰ ਇਹਦੇ ਵਿੱਚ ਜਿਹੜਾ ਕੈਪੀਟਲ ਆਊਟਲੇ ਹੈ, ਜਿਹਦੇ ਨਾਲ ਆਪਾਂ ਸੜਕਾਂ ਬਣਾਉਣੀਆਂ, ਹਸਪੀਟਲਸ ਬਣਾਉਣੇ ਹੈ, ਸਕੂਲਸ ਬਣਾਉਣੇ ਹੈ, ਸਰ ਉਹਦੇ ਵਿੱਚ ਪਿਛਲੇ ਨਾਲੋਂ ਅਠੱਤੀ ਪਰਸੈਂਟ ਘੱਟ ਜੋ ਬਜਟਡ ਸੀਗਾ।
ਬਹੁਤ ਵੱਡੀ ਗੱਲ ਹੈ। ਚਾਹੇ
ਆਪਾਂ
ਸਰ ਮੇਰੀ ਮੈਂ ਉੱਥੇ ਹੀ ਆ ਰਿਹਾ, ਮੈਂ ਜੋ ਪਠਾਨ
ਸੀਚੇਵਾਲ ਸਾਹਿਬ ਹੈ,
ਤੁਸੀਂ ਯਾਰ ਮੇਰੀ ਇੱਕ ਮਿੰਟ ਮੇਰੀ ਗੱਲ ਸੁਣ।
ਸਰ ਮੇਰੀ ਬੇਨਤੀ।
ਨਸ਼ੇ ਆ ਇਹਨਾਂ ਨੇ ਪੰਜਾਬ।
ਚਾਹੇ ਸੀਚੇਵਾਲ ਸਾਹਿਬ ਹੈ, ਚਾਹੇ ਸੰਧਵਾਂ ਸਾਹਿਬ ਹੈ, ਇੱਥੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਪਣਾ ਹੈੱਡ ਆਫਿਸ ਹੈ ਖਸਖਸ ਦੀ ਖੇਤੀ। ਇੱਥੇ ਖੁੱਡੀਆਂ ਸਾਹਿਬ ਨੇ ਵੀ ਬੜੀ ਠੋਕ ਕੇ ਪ੍ਰੋੜਤਾ ਕੀਤੀ ਸੀ ਔਰ ਸੰਧਵਾਂ ਸਾਹਿਬ ਲੋਕ ਸਭਾ ਆਪਣੇ ਵਿਧਾਨ ਸਭਾ ਸਪੀਕਰ ਉਹ ਵੀ ਕਹਿ ਗਏ ਆ ਵੀ ਸਪੈਸ਼ਲ ਸਮਾਂ ਦੇਵਾਂਗੇ ਤੁਹਾਡੇ ਸਵਾਲ ਨੂੰ। ਅੱਜ ਚਲੋ ਮਾਣ ਕਰਦੇ ਆਪਾਂ ਇਸ ਗੱਲ ਦਾ, ਸਵਾਲ ਲਾਉਣਾ ਇਹ ਵੀ ਉਹਨਾਂ ਵਾਸਤੇ ਇੱਕ ਹੁੰਦਾ ਹੀ ਜ਼ਿੰਮੇਵਾਰੀ ਹੁੰਦੀ ਹੈ। ਚਲੋ ਜੇ ਸਵਾਲ ਨੂੰ ਮਨਜ਼ੂਰੀ ਦਿੱਤੀ ਗਈ ਹੈ ਤਾਂ, ਪਰ ਸਲੂਟ ਕਰਦੇ ਹਾਂ ਪਠਾਨ ਮਾਜਰਾ ਦੀ ਇਸ ਸੋਚ ਨੂੰ। ਮੈਂ ਤਾਂ ਮੌਕੇ 'ਤੇ ਲਾਈਵ ਪਾ ਰਿਹਾ ਵੀ ਜਿੰਨੇ ਵੀਰ ਆਪਾਂ ਜੁੜੀਏ ਇਸ ਅੱਜ ਦਾ ਜਿਹੜਾ ਸੈਸ਼ਨ ਚੱਲ ਰਿਹਾ ਮੌਜੂਦਾ ਲਾਈਵ, ਪਠਾਨ ਮਾਜਰਾ ਨੇ ਬੜੀ ਦਲੇਰੀ ਨਾਲ, ਬੜੀ ਹਿੰਮਤ ਨਾਲ ਗੱਲ ਰੱਖਤੀ ਖੋਲ੍ਹ ਕੇ। ਬਹੁਤ ਔਖੀ ਹੁੰਦੀ ਗੱਲ ਰੱਖਣੀ, ਕਿਉਂਕਿ ਸਰਕਾਰਾਂ ਦਾ ਜਦੋਂ ਮੰਨ ਕੇ ਚੱਲੀਏ ਹਜੇ ਨਾ ਹੋਵੇ ਨਾ ਧਿਆਨ, ਤੇ ਉਦੋਂ ਪਹਿਲ ਕਰਨੀ ਬੜੀ ਔਖੀ ਹੁੰਦੀ ਹੈ। ਮੇਰੇ ਨਾਲ ਕਈ ਮੰਤਰੀ ਸੀਚੇਵਾਲ ਤੱਕ, ਉਸ ਤੋਂ ਬਾਅਦ ਖੁੱਡੀਆਂ ਸਾਹਿਬ, ਚਾਹੇ ਐਮ ਐਲ ਏ ਕਾਕਾ ਬਰਾੜ, ਚਾਹੇ ਆਪਣੇ ਸਪੀਕਰ ਸਾਹਿਬ ਅਤੇ ਕਈ ਇਹੋ ਜਿਹੇ ਮੰਤਰੀ ਜਿਹੜੇ ਮੇਰੇ ਨਾਲ ਲਗਾਤਾਰ ਇੱਥੇ ਸਾਡੇ ਐਮ ਐਲ ਏ ਸਾਹਿਬ ਨਾਲ ਆਉਂਦੇ ਆ, ਅਤੇ ਅਸੀਂ ਪਹਿਲ ਆਧਾਰ 'ਤੇ ਖਸਖਸ ਦੀ ਖੇਤੀ ਦਾ ਮੁੱਦਾ ਹੀ ਉਹਨਾਂ ਕੋਲੇ ਰੱਖਦੇ ਹੁੰਦੇ ਹਾਂ ਔਰ ਗੱਲਬਾਤ ਪੂਰੀ ਖੋਲ੍ਹ ਕੇ ਚੱਲਦੀ ਹੁੰਦੀ ਹੈ। ਅਤੇ ਪਰ ਮੈਂ ਮਾਜਰਾ ਸਾਹਿਬ ਨੂੰ ਸਲੂਟ ਕਰਦਾ। ਅਸੀਂ ਜਿਹੜੇ ਆਪਣੇ ਤੁਹਾਨੂੰ ਕਹੀਏ ਸਾਡੇ ਮੰਤਰੀ ਹੈਗੇ ਆ ਅਮਨ ਅਰੋੜਾ ਜੀ, ਉਹਨਾਂ ਦੇ ਘਰੇ ਬੈਠੇ ਸੀ ਅਤੇ ਉਦੋਂ ਵੀ ਇਹਨਾਂ ਨਾਲ ਗੱਲਬਾਤ ਹੋਈ ਵੀ ਪੰਜਾਬ ਦੀ ਜਵਾਨੀ ਨੂੰ ਬਚਾਉਣ ਬਾਰੇ ਕੁਛ ਨਾ ਕੁਛ ਆਪਾਂ ਜ਼ਰੂਰ ਸਵਾਲ ਲਾਈਏ, ਕੋਈ ਹਿੰਮਤ ਵਿਖਾਈਏ, ਲੋਕ ਸਲੂਟ ਕਰਨਗੇ। ਔਰ ਅੱਜ ਖੁੱਡੀਆਂ ਸਾਹਿਬ ਦਾ ਬਿਆਨ ਸੁਣੋ, ਕਹਿੰਦਾ ਜਦੋਂ ਸਵਾਲ ਲੱਗਿਆ ਤਾਂ ਸਾਰਿਆਂ ਦੇ ਚਿਹਰਿਆਂ 'ਤੇ ਰੌਣਕਾਂ ਆ ਗਈਆਂ ਸੀ। ਕੀ ਭਗਵੰਤ ਮਾਨ ਨੂੰ ਨਹੀਂ ਪਤਾ ਲੱਗਦਾ ਵੀ ਰੌਣਕਾਂ ਰੰਗਲੇ ਪੰਜਾਬ ਬਣਾਉਣ ਵਾਸਤੇ ਰੌਣਕਾਂ ਜ਼ਰੂਰੀ ਹੈ? ਭਗਵੰਤ ਮਾਨ ਸਾਹਿਬ, ਇਸ ਸਵਾਲ ਨੂੰ ਹੁਣ ਠੰਡਾ ਨਾ ਪੈਣ ਦਿਓ ਅਤੇ ਜੇ ਹਜੇ ਵੀ ਗੌਰ ਨਾ ਕੀਤੀ ਤਾਂ ਫਿਰ ਆਪਾਂ ਹੀ ਉਹਦੇ ਵਿੱਚ ਜ਼ਿੰਮੇਵਾਰ ਹਾਂ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਤੋਂ ਮਾੜੇ ਜੁੜੇ ਰਹੋ ਨਾਲ।
ਦੀ ਜਵਾਨੀ ਖਤਮ ਕਰਤੀ। ਦੋ ਹਜ਼ਾਰ ਸੱਤ ਤੋਂ ਪਹਿਲੋਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ। ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ ਇੱਕ ਸੌ ਛੱਤੀ ਸੈਂਟਰ ਖੁੱਲ ਗਏ ਪੰਜਾਬ ਦੇ ਵਿੱਚ। ਇਹਦਾ ਇੱਕੋ ਕਾਰਨ ਹੈ, ਜਿਹੜੇ ਪਹਿਲੋਂ ਨਸ਼ਾ ਕਰਦੇ ਸੀ ਲੋਕ ਪੁਰਾਣੇ, ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ, ਖੇਤੀਆਂ ਵੀ ਕਰਦੇ ਸੀ। ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਫੀਮ ਖਾ ਕੇ ਮਰ ਗਿਆ। ਅੱਜ ਮੈਂ ਛੋਟ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ, ਦੋ ਹਜ਼ਾਰ ਵੀਹ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ ਇਸ ਨਸ਼ੇ ਨਾਲ। ਉਸ ਤੋਂ ਬਾਅਦ ਇੱਕ ਮਾਰਚ ਤੋਂ ਲੈ ਕੇ ਆ ਇਸ ਮਾਰਚ ਤੱਕ ਇੱਕ ਸੌ ਉਣਾਹਠ ਮੌਤਾਂ ਹੋ ਗਈਆਂ। ਇਹ ਜਿਹੜੇ ਜਿਹੜੇ ਬਾਹਰਲੇ ਮੁਲਕ ਆ, ਉਹ ਆਪਣੇ ਤੋਂ ਮੇਰਾ ਖਿਆਲ ਹੈ ਵੀ ਜ਼ਿਆਦੇ ਤੇਜ਼ ਆ, ਉਹਨਾਂ 'ਚ ਲੀਗਲ ਆ। ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਕ ਸਮੈਕਾਂ ਦੇ ਵਿੱਚ ਤੁਰ ਪਿਆ, ਹਰ ਇੱਕ ਬੰਦੇ ਦਾ ਜ਼ੋਰ ਲੱਗਾ, ਗੋਲੀਆਂ ਆ ਰਹੀਆਂ, ਆ ਜਿਹੜੇ ਸੈਂਟਰ ਖੁੱਲ ਗਏ ਆ, ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ।
ਉਹ ਸਲੂਟ ਆ ਪਠਾਨ ਮਾਜਰਾ ਬਾਈ, ਸਲੂਟ ਹੈ।
ਇਹ ਜਿਹੜਾ ਨਸ਼ਾ ਆ, ਇਹ ਕੁਦਰਤੀ ਨਸ਼ਾ ਆ, ਜਿਹੜਾ ਪੋਸਟ ਆ, ਇਹ ਖੇਤੀ ਆ, ਰਾਜਸਥਾਨ 'ਚ ਹੋ ਰਹੀ ਆ, ਇਹ ਐਮਪੀ 'ਚ ਹੋ ਰਹੀ ਆ, ਮੱਧ ਪ੍ਰਦੇਸ਼, ਹਰ ਇੱਕ ਥਾਂ ਹੋ ਰਹੀ ਹੈ। ਤੇ ਇਹਦੇ 'ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ, ਉਹਦੇ 'ਚ ਇਤਰਾਜ਼ ਨਹੀਂ ਵੈਸੇ ਚਾਹੀਦਾ। ਹਿਮਾਚਲ ਉਹਨੂੰ ਸ਼ੁਰੂ ਕਰਨ ਵਾਲਾ ਆ, ਬਾਹਰਲੇ ਮੁਲਕਾਂ 'ਚ ਬਹੁਤ 'ਚ ਇਹ ਹੋ ਚੁੱਕਾ। ਇਹ ਸਾਰੇ ਭਾਵੇਂ ਵਿਰੋਧੀ ਧਿਰ ਆ, ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ, ਪਰ ਡਰਦੇ ਸਾਰੇ ਹੀ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ।
ਕਿਆ ਬਾਤ ਹੈ,
ਅੰਦਰੂਨੀ ਸਾਰੇ ਖੁਸ਼ ਆ, ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ, ਸਾਰੇ ਕੋਈ
ਸੱਚੀ ਸੱਚੀ
ਠੀਕ ਹੈ, thank you,
ਨਾ ਕੋਈ ਮਾੜਾ ਮੋਟਾ ਇਸ ਚੀਜ਼ ਵੱਲ ਧਿਆਨ ਰੱਖਣ ਤੇ ਇਹਦੇ ਵੱਲ ਜ਼ਰੂਰ ਬਾਹਰਲੇ ਮੁਲਕਾਂ ਦੇ ਵਿੱਚ ਜੇ ਨਹੀਂ ਅਜੇ ਤਜਵੀਜ਼ ਤੇ ਠੇਕੇ ਜ਼ਰੂਰ ਖੋਲੇ ਜਾਣ, ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ਿਆਂ ਤੋਂ ਬਚ ਸਕੇ।
thank you, thank you. Avtar junior ਜੀ, ਕੁਝ ਕਹਿਣਾ ਚਾਹੋਗੇ?
ਕਿਆ ਬਾਤ ਹੈ ਜੀ।
ਸਪੀਕਰ ਸਾਹਿਬ, ਇਸ ਪਵਿੱਤਰ ਹਾਊਸ ਨੇ ਬਜਟ ਪਾਸ ਕੀਤਾ।
ਇਹ ਬਾਈ ਜੀ ਚੱਲਦਾ ਲਾਈਵ ਅੱਜ ਤਾਂ ਮੈਂ ਮੌਕੇ ਤੇ ਵਿਖਾ ਰਿਹਾ ਕਿਉਂਕਿ ਵਾਕਿਆ ਹੀ ਬਹੁਤ ਵੱਡੀਆਂ ਦਲੇਰੀ ਦੀਆਂ ਗੱਲਾਂ।
ਇਹਦਾ ਇੱਕੋ ਕਾਰਨ ਹੈ, ਜਿਹੜੇ ਪਹਿਲੋਂ ਨਸ਼ਾ ਕਰਦੇ ਸੀ ਲੋਕ ਪੁਰਾਣੇ।
ਖੁੱਡੀਆਂ ਸਾਹਿਬ ਦਾ ਜਵਾਬ
ਮਾਨਯੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰਾ ਖਿਆਲ ਸਾਰਿਆਂ ਦੇ ਹੀ ਚਿਹਰੇ ਖਿੜ ਗਏ ਆ।
ਸੁਣੋ, ਸੁਣੋ ਜਵਾਬ ਇਹਨਾਂ ਦਾ।
ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋੜ ਪੈ ਜਾਂਦੀ ਹੈ। ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਇਹੋ ਜਿਹੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ
ਖੁੱਡੀਆਂ ਸਾਹਿਬ ਹੌਸਲਾ ਵਿਖਾਓ, ਹੌਸਲਾ।
ਇਹ ਵੀ ਇੱਕ ਨਸ਼ਾ ਹੈ, ਇਸ ਲਈ ਸਰਕਾਰ ਦਾ ਕੋਈ ਇਰਾਦਾ ਨਹੀਂ।
ਠੀਕ ਹੈ, thank you. Harmeet ਜੀ।
ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ।
ਗੱਲ ਸੁਣੋ ਬਾਈ ਜੀ, ਐਡੀ ਗੱਲ ਨਾ ਕਹਿਣ ਵਾਸਤੇ ਬਹੁਤ ਵੱਡਾ ਜਿਗਰਾ ਚਾਹੀਦਾ। ਪਠਾਨ ਮਾਜਰਾ, ਮੈਂ ਸਲੂਟ ਕਰਦਾ ਤੁਹਾਡੀ ਇਸ ਦਲੇਰੀ ਨੂੰ, ਕਿਉਂਕਿ ਤੁਹਾਡੇ ਤੋਂ ਪਹਿਲਾਂ ਚਾਹੇ ਉਹ ਸੀਚੇਵਾਲ ਹੈ, ਚਾਹੇ ਉਹ ਮੰਨ ਕੇ ਚੱਲੀਏ ਆਪਾਂ ਖੁੱਡੀਆਂ ਸਾਹਿਬ ਸਾਡੇ ਮੰਤਰੀ ਹੈ, ਚਾਹੇ ਉਹ ਵਿਧਾਨ ਸਭਾ ਦੇ ਸਪੀਕਰ ਹੈ, ਚਾਹੇ ਐਮ ਐਲ ਏ ਕਾਕਾ ਬਰਾੜ ਹੈ, ਚਾਹੇ ਇਹਨਾਂ ਦੇ ਪਠਾਨ ਮਾਜਰਾ ਅਮਨ ਅਰੋੜਾ, ਇਹਨਾਂ ਸਾਰਿਆਂ ਕੋਲੇ ਬੜੀ ਹੀ ਸ਼ਿੱਦਤ ਨਾਲ ਗੱਲਬਾਤ ਰੱਖੀ ਹੈ। ਔਰ ਸਾਰੇ ਕਹਿੰਦੇ ਆ ਵੀ ਤੁਸੀਂ ਸਾਨੂੰ ਆਪਣੇ ਇਸ ਮਿਸ਼ਨ ਬਾਰੇ ਕੋਈ ਨਾ ਕੋਈ ਗੱਲਬਾਤ ਠੋਸ ਦਿਓ, ਅਸੀਂ ਗੱਲਬਾਤ ਰੱਖਾਂਗੇ। ਔਰ ਰੱਖਣਾ ਕਹਿ ਤਾਂ ਦਿੰਦੇ, ਪਰ ਉੱਥੇ ਜਾ ਕੇ ਕੁਦਰਤੀ ਰੱਬ ਜਾਣਦਾ ਵੀ। ਮੈਂ ਪਹਿਲੀ ਗੱਲ ਤਾਂ ਵਿਧਾਨ ਸਭਾ ਦੇ ਸਪੀਕਰ ਨੂੰ ਸਲੂਟ ਕਰਦਾ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਮੈਂ ਸਮਾਂ ਜ਼ਰੂਰ ਦਊਂਗਾ ਜੇ ਕੋਈ ਬੰਦਾ ਇਸ ਵਿਸ਼ੇ 'ਤੇ ਗੱਲ ਰੱਖਣਾ ਚਾਹੁੰਦਾ, ਤੇ ਇਹਨਾਂ ਨੇ ਸਾਡੇ ਮੁਕਤਸਰ ਆਪਣੇ ਘਰੇ ਬੈਠੇ ਇੱਥੇ ਹੈੱਡ ਆਫਿਸ 'ਚ ਬੈਠ ਕੇ ਇੰਨੀ ਗੱਲ ਕਹੀ ਸੀ। ਚਲੋ ਇਹ ਗੱਲ ਰੱਖਣੀ ਇੱਕ ਬਹੁਤ ਵੱਡੀ ਸ਼ਕਤੀ ਹੈ, ਕਿਉਂਕਿ ਜਦੋਂ ਗੱਲ ਨਿਕਲੂਗੀ ਤਾਂ ਹੱਲ ਅੱਜ ਨਹੀਂ ਤਾਂ ਕੱਲ੍ਹ ਹੋਊਗਾ ਜ਼ਰੂਰ। ਪਰ ਦੋਸਤੋ, ਮੈਂ ਇੱਕੋ ਤੁਹਾਡੇ ਤੋਂ ਹੁਣ ਬੇਨਤੀ ਚਾਹੁੰਦਾ, ਤਾਂ ਮੈਂ ਮੌਕੇ 'ਤੇ ਲਾਈਵ ਕੀਤਾ ਵੀ ਬਹੁਤ ਵੱਧ ਚੜ੍ਹ ਕੇ ਸਲੂਟ ਪਠਾਨ ਮਾਜਰਾ ਦੀ ਦਲੇਰੀ ਨੂੰ, ਸਲੂਟ ਪਠਾਨ ਮਾਜਰਾ ਦਲੇਰੀ ਨੂੰ। ਇੰਨੇ ਕੁ ਕਮੈਂਟ ਲਿਖੋ, ਭਗਵੰਤ ਮਾਨ ਤਿੱਕਰ, ਕੇਜਰੀਵਾਲ ਤੱਕ, ਸਭ ਤਿੱਕਰ ਇਹ ਗੱਲ ਜਾਵੇ ਵੀ ਲੋਕ ਇੰਨੀ ਵੱਡੀ ਪੱਧਰ 'ਤੇ ਚਾਹੁੰਦੇ ਆ। ਹੁਣ ਤਾਂ ਮੌਕਾ ਆਪਣੇ ਕੋਲੇ ਅੱਜ ਹੀ ਵਿਖਾ ਦਈਏ ਕਰਕੇ, ਕਿਉਂਕਿ ਪਹਿਲੀ ਵਾਰੀ ਕਿਸੇ ਨੇ ਜੇ ਇੰਨੀ ਦਲੇਰੀ ਨਾਲ ਗੱਲ ਰੱਖਣ ਦੀ ਹਿੰਮਤ ਕੀਤੀ ਹੈ ਨਾ, ਤਾਂ ਉਸ ਬੰਦੇ ਨੂੰ ਇੰਨੇ ਕੁ ਸਲੂਟ ਜਾਣੇ ਚਾਹੀਦੇ ਅੱਜ। ਹੋਰ ਵੀ ਮੰਤਰੀਆਂ ਦਾ ਹਿੰਮਤ ਵਾਝੇ, ਹੋਰ ਵੀ ਜਿਹੜੇ ਨਾਲ ਕੋਈ ਐਮ ਐਲ ਏ, ਕੋਈ ਇਹ ਸੀ ਐਮ ਤੱਕ ਵੀ ਇਹ ਇਹਨਾਂ 'ਚ ਹੌਸਲਾ ਬਣ ਜੇ ਵੀ ਲੋਕ ਸਲੂਟ ਕਰਨਗੇ। ਖੁੱਡੀਆਂ ਸਾਹਿਬ ਤੁਹਾਡੀਆਂ ਫੋਟੋਆਂ ਲਾ ਕੇ ਲੋਕ ਪੁੱਜਣਗੇ। ਇਹਨੂੰ ਨਸ਼ਾ ਕਹਿ ਕੇ ਜੇ ਗੱਲ ਕੀਤੀ ਤਾਂ ਬਹੁਤ ਹੀ ਤੁਹਾਨੂੰ ਨੁਕਸਾਨ ਝੱਲਣਾ ਪਊਗਾ, ਕਿਉਂਕਿ ਅੱਧੇ ਤੋਂ ਵੱਧ ਦੁਨੀਆ ਜਾਣਦੀ ਹੈ ਵੀ ਇਹ ਨਸ਼ਾ ਨਹੀਂ। ਇਹਨੂੰ ਪੰਜਾਬ ਦੇ ਕੋਨੇ-ਕੋਨੇ 'ਚੋਂ ਅੱਜ ਜੇ ਨਪੁੰਸਕ ਹੋ ਰਹੀ ਜਵਾਨੀ ਆ, ਮਰਦੇ ਪੁੱਤ ਬਚਾਉਣੇ ਆ, ਲੁੱਟਾਂ ਖੋਹਾਂ ਬੰਦ ਕਰਾਉਣੀਆਂ, ਤਾਂ ਇਹ ਖੇਤੀ ਚੱਲਣੀ ਚਾਹੀਦੀ ਹੈ। ਕਿਉਂਕਿ ਇਕੱਤੀ ਸੌ ਤੇਤੀ ਸੌ ਕਰੋੜ ਕੱਲ੍ਹ ਹਜੇ ਐਡੀ ਵੱਡੀ ਖੇਪ ਫੜੀ ਗਈ ਹੈ ਹੈਰੋਇਨ ਦੀ, ਉਹ ਤੁਹਾਡੇ ਪੰਜਾਬ 'ਚ ਹੀ ਆ ਕੇ ਖਪਤ ਹੋਣੀ ਹੈ ਉਸ ਵੱਡੀ ਖੇਪ ਦੀ। ਅਤੇ ਜੇ ਤੁਸੀਂ ਚਾਹੁੰਦੇ ਵੀ ਸਾਡਾ ਪੁਲਿਸ ਰਾਹੀਂ ਜਾਂ ਅਸੀਂ ਹੋਰ ਸਕੀਮਾਂ ਰਾਹੀਂ ਉਹ ਬੰਦ ਕਰ ਦਾਂਗੇ ਤਾਂ ਭੁੱਲ ਜਾਓ। ਇਸ ਕਰਕੇ ਦੋਸਤੋ, ਗੱਲ ਸੁਣੋ, ਲੜਨਾ ਪੈਂਦਾ, ਬਹੁਤ ਵੱਡੀ ਲੜਾਈ ਹੈ, ਕੋਈ ਛੋਟੀ ਨਹੀਂ, ਕਿਉਂਕਿ ਅਰਬਾਂ ਖਰਬਾਂ ਪਤੀ ਮਾਫੀਆ ਚਿੱਟੇ ਵਾਲੇ, ਮੈਡੀਕਲ ਵਾਲੇ ਬੈਠੇ ਜਿਹੜੇ ਸਾਡੀ ਆਵਾਜ਼ ਨਹੀਂ ਚੱਕਣ ਦਿੰਦੇ, ਨਾ ਉਹ ਮੰਤਰੀਆਂ ਦੇ ਮੂੰਹ ਖੁੱਲ੍ਹਣ ਦੇਣ ਅਤੇ ਸਾਡੇ ਵਰਗਿਆਂ ਨੂੰ ਤਾਂ ਬੋਲਣ ਹੀ ਕਿਹਨੇ ਦੇਣਾ, ਨਾ ਚੈਨਲਾਂ ਨੂੰ, ਨਾ ਹੀ ਕਿਸੇ ਪੁਲਿਸ ਅਫਸਰਾਂ ਨੂੰ। ਇੱਥੋਂ ਤੱਕ ਕਿ ਉਹ ਪੁਲਿਸ ਅਫਸਰ ਤਾਂ ਨਾਲ ਉਹਨਾਂ ਦਾ, ਜਿਵੇਂ ਮੈਂ ਕਹੀਏ ਵੀ ਆਪਾਂ ਕਰਿੰਦੇ ਬਣ ਕੇ ਕੰਮ ਕਰਨ ਲੱਗ ਪੈਂਦੇ ਆ। ਬਹੁਤ ਵੱਡੀਆਂ ਤਾਕਤਾਂ ਜਿਹੜੀ ਇਕੱਤੀ ਸੌ ਤੇਤੀ ਸੌ ਕਿਲੋ ਸ਼ਿਪ ਰਾਹੀਂ, ਬੰਦਰਗਾਹਾਂ ਰਾਹੀਂ ਚਿੱਟਾ ਆ ਸਕਦਾ ਨਾ, ਤਾਂ ਤੁਸੀਂ ਭੁੱਲ ਜਾਓ ਵੀ ਉਹਨੂੰ ਕੋਈ ਪੁਲਿਸ ਫੋਰਸ ਜਾਂ ਕੋਈ ਉਹਨੂੰ ਲੀਡਰ ਰੋਕ ਸਕਦੇ ਆ। ਇਹ ਕੁਦਰਤੀ ਹੈ ਜਿਹੜੀ ਉਹਦਾ ਮੁਕਾਬਲਾ ਕਰ ਸਕਦੀ ਹੈ। ਵਾਰ-ਵਾਰ ਪਠਾਨ ਮਾਜਰਾ ਨੂੰ ਸਲੂਟ ਲਿਖੋ, ਅੱਜ ਵਿਧਾਨ ਸਭਾ YouTube 'ਤੇ ਕੱਢ ਲਓ, ਲਾਈਵ ਸੈਸ਼ਨ ਟੂਡੇ ਲਿਖ ਕੇ। ਔਰ ਇੰਨੀ ਕੁ ਵੱਡੀ ਯਾਰ ਅੱਜ ਇਹਦੇ ਬੰਦੇ ਦੀ, ਕਿਸੇ ਟਾਈਮ ਆਪਾਂ ਮਾੜਾ ਲਿਖਿਆ ਸੀ ਸਾਰਿਆਂ ਨੇ ਇਹਨੂੰ, ਚਲੋ ਕੋਈ ਨਾ ਕੋਈ ਮਾੜੇ ਚੰਗੇ ਕੰਮ ਦੁਨੀਆ 'ਤੇ ਬੰਦਾ ਕੰਮ ਦੁਨੀਆ 'ਤੇ ਹੁੰਦੇ ਰਹਿੰਦੇ ਆ, ਪਰ ਮੈਂ ਬੇਨਤੀ ਕੀ ਕਰਨਾ ਹੈ ਵੀ ਜਦੋਂ ਕੋਈ ਬੰਦਾ ਪੰਜਾਬ ਬਚਾਉਣ ਵਾਸਤੇ ਐਡੀ ਦਲੇਰੀ ਵਰਤ ਜੇ ਨਾ, ਤਾਂ ਫਿਰ ਆਪਾਂ ਨੂੰ ਸਲੂਟ ਉਹਨੂੰ ਕਰਨਾ ਬਣਦਾ ਹੀ ਬਣਦਾ। ਜੇ ਮੇਰੇ 'ਚ ਕੋਈ ਦੋ ਗਲਤੀਆਂ ਅਤੇ ਜੇ ਮੈਂ ਪੰਜਾਬ ਦੇ ਲੇਖੇ ਜੇ ਮੈਂ ਪੰਜਾਬ ਦੇ ਲੇਖੇ ਲਾਉਣ ਲਾ ਜਾਂ, ਇਹ ਲੇਖੇ ਲੱਗਣ ਵਾਲੀ ਗੱਲ ਆ, ਕਿਉਂਕਿ ਐਮ ਐਲ ਏ ਸ਼ਿਪ ਤੋਂ ਇਹਨਾਂ ਨੂੰ ਅਸਤੀਫਾ ਦਵਾਇਆ ਵੀ ਜਾ ਸਕਦਾ ਹੈ, ਕਿਉਂਕਿ ਮੈਡੀਕਲ ਦਾ ਧੰਦਾ ਬਹੁਤ ਪਾਵਰਫੁੱਲ ਹੈ, ਚਿੱਟੇ ਵਾਲਿਆਂ ਦਾ ਜਿਹੜਾ ਛਿੱਤਰ ਬਹੁਤ ਤਕੜਾ ਹੈ, ਉਹ ਕਿਤੇ ਨਾ ਕਿਤੇ ਦਬਾਅ ਪਾ ਸਕਦੇ ਆ ਸਰਕਾਰਾਂ 'ਤੇ ਵੀ ਤੁਹਾਡਾ ਜਿਹੜਾ ਪਠਾਨ ਮਾਜਰਾ ਇਹਦੀ ਆਵਾਜ਼ ਬੰਦ ਕਰੋ, ਇਹਨੇ ਬਹੁਤ ਵੱਡੀ ਗਲਤੀ ਕਰਤੀ ਪੰਜਾਬ ਨੂੰ ਬਚਾਉਣ ਵਾਲੀ।
ਆਈਵੀਐਫ ਸੈਂਟਰ ਇਸੇ ਡਰੱਗ ਨਸ਼ੇ ਕਰਕੇ ਸਮੈਕ।
ਪੰਜਾਬ ਵਿਧਾਨ ਸਭਾ 'ਚ ਬੋਲਿਆ ਜਾਣਾ ਔਰ ਦਰਜ ਹੁੰਦਾ, ਉਹ ਨੋਟ ਹੁੰਦੀ ਉਹ ਗੱਲ, ਇਹ ਹੁਣ ਲੁਕੀ ਛਿਪੀ ਨਹੀਂ ਰਹਿ ਸਕਦੀ। ਤਾਂ ਕਰਕੇ ਬੇਨਤੀ ਕਰਦਾ ਇਸ ਬੰਦੇ ਦੇ ਹੱਕ ਵਿੱਚ, ਪਠਾਨ ਮਾਜਰਾ ਦੇ ਹੱਕ ਵਿੱਚ ਸਾਰਾ ਕੁਝ ਭੁੱਲ ਕੇ, ਠੀਕ ਹੈ, ਵੀ ਅਸੀਂ ਅੱਜ ਸਲੂਟ ਕਰੀਏ ਯਾਰ, ਇਹ ਯੋਧਾ ਬੰਦਾ, ਮੈਂ ਇਹਨੂੰ ਮੰਨਦਾ ਇਸ ਵੀਰ ਨੂੰ, ਕਿਉਂਕਿ ਐਡੀ ਦਲੇਰੀ ਨਹੀਂ ਕਿਸੇ ਨੇ ਵਿਖਾਈ ਸੀ। ਮੈਂ ਬਹੁਤ ਮੰਤਰੀਆਂ ਕੋਲੇ ਦਿਨ ਰਾਤ ਗੱਲਾਂ ਬਾਤਾਂ ਕਰਕੇ, ਮਿੰਨਤਾਂ ਕਰਕੇ ਅਸੀਂ ਇਹਨਾਂ ਨੂੰ ਸਮਝਾਇਆ ਸੀ ਵੀ ਯਾਰ ਪੰਜਾਬ ਦੇ ਪੁੱਤ ਬਚਾਉਣ ਵਾਸਤੇ ਇੱਕ ਵਾਰੀ ਆਪਦੇ ਅਹੁਦੇ ਤੋਂ ਉੱਪਰ ਉੱਠ ਕੇ, ਜੇ ਤੁਹਾਨੂੰ ਕੋਈ ਮਾਨ ਜਾਂ ਕੋਈ ਹੋਰ ਬੰਦਾ ਨਾ ਇੱਥੇ ਕੋਈ ਚੰਗਾ ਕਵੇ ਤਾਂ ਅਸੀਂ ਤੁਹਾਨੂੰ ਜੋ ਸਜ਼ਾ ਕਹੋਗੇ ਲਿਖਿਆ ਮਨਜ਼ੂਰ ਕਰ ਲਾਂਗੇ, ਪਰ ਇੱਕ ਵਾਰੀ ਬੋਲੋ ਸਹੀ। ਇਹ ਹਿੰਮਤ ਕਰਨੀ ਬੜੀ ਔਖੀ ਸੀ। ਸਲੂਟ ਪਠਾਨ ਮਾਜਰਾ ਲਿਖ ਕੇ ਅੱਜ ਸਾਰੇ ਹੀ ਜਿੰਨੇ ਵੀਰ ਬੇਨਤੀ ਮੰਨ ਲਿਓ, ਕਿਉਂਕਿ ਤੁਹਾਡੇ ਪੁੱਤਾਂ ਦੇ ਵਿੱਚ ਉਹ ਜਿਹੜੀ ਇਕੱਤੀ ਸੌ ਤੇਤੀ ਸੌ ਕਰੋੜ ਦੀ ਆਪਣੇ ਕਿਲੋ ਆਈ ਹੈ ਨਾ ਹੈਰੋਇਨ, ਇਹ ਅਰਬਾਂ ਦਾ ਜਿਹੜਾ ਚਿੱਟਾ ਤੁਹਾਡੇ ਬੱਚਿਆਂ ਦੇ, ਤੁਹਾਡੀਆਂ ਧੀਆਂ ਦੇ ਬਾਹਾਂ ਵਿੱਚ ਦੀ ਹੋ ਕੇ ਸਿਵਿਆਂ ਦੇ ਵਿੱਚ ਅੱਗ ਜਾ ਕੇ ਬਲਣੀ ਹੈ ਉਸ ਚਿੱਟੇ ਦੀ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ। ਅਤੇ ਜੇ ਅੱਜ ਮਾਜਰਾ ਪਠਾਨ ਮਾਜਰਾ ਨੇ ਇੰਨੀ ਦਲੇਰੀ ਵਿਖਾਈ ਹੈ, ਇਹ ਮਨ੍ਹਾ ਕਰਨ ਦੇ ਬਾਵਜੂਦ ਵੀ ਮੈਂ ਕਹਿੰਦਾ ਵੀ ਉਹ ਬੋਲਦੇ ਰਹੇ ਨਾ, ਤਾਂ ਸਲੂਟ ਆ ਭਰਾਵੋ। ਜਾਂ ਕਿਤੇ ਕੋਈ ਸਾਡੇ ਵਰਗਾ ਬੰਦਾ, ਚਲੋ ਆਪਾਂ ਤਾਂ ਵੈਸੇ ਰਾਜਨੀਤੀ ਦੇ ਵਿੱਚ ਹਜੇ ਤੱਕ ਇੰਟਰਫੇਅਰ ਨਹੀਂ ਕਰਨਾ ਚਾਹੁੰਦੇ, ਅਸੀਂ ਸੋਚਦੇ ਸੀ ਵੀ ਕੋਈ ਸਾਡਾ ਭਰਾ ਸਾਡੀ ਆਵਾਜ਼ ਚੱਕ ਲੇ, ਚਾਹੇ ਉਹ ਆਪਣੇ ਸਿਮਰਨਜੀਤ ਮਾਨ ਹੀ ਕਿਉਂ ਨਹੀਂ, ਇਹਨੂੰ ਵੀ ਐਮ ਪੀ ਜਿੱਤੇ ਨੂੰ ਕਿੰਨਾ ਚਿਰ ਹੋ ਗਿਆ, ਕਦੇ ਦੁਬਾਰਾ ਇੰਨੀ ਪ੍ਰੋੜਤਾ ਨਾਲ ਗੱਲ ਉਹਨੇ ਲੋਕ ਸਭਾ 'ਚ ਨਹੀਂ ਕੀਤੀ। ਅੱਜ ਪਠਾਨ ਮਾਜਰਾ ਨੂੰ ਹੌਸਲਾ ਦਵਾ ਦਿਓ, ਉਹਦਾ ਸਲੂਟ ਇੰਨੇ ਕੁ ਨੂੰ ਵੱਜਣ ਪੰਜਾਬ 'ਚੋਂ ਵੀ ਬਾਕੀ ਲੀਡਰ ਵੀ ਕਹਿ ਦੇਣ, ਯਾਰ ਵਾਕਿਆ ਹੀ ਬਈ ਇਹ ਤਾਂ ਨਜ਼ਾਰਾ ਲਿਆਦਾ। ਇਕੱਲੀ ਸਰਕਾਰ ਨਹੀਂ, ਜੇ ਭਗਵੰਤ ਮਾਨ ਨੂੰ ਲੋਕ ਕਹਿੰਦੇ ਸੀ ਨਾ ਵੀ ਕੇਜਰੀਵਾਲ ਸਾਹਿਬ ਜੇ ਇਹਨੂੰ ਸੀ ਐਮ ਨਹੀਂ ਬਣਾਇਆ ਤਾਂ ਅਸੀਂ ਵੋਟ ਨਹੀਂ ਪਾਉਣੀ, ਅੱਜ ਲੋਕ ਇਹ ਕਹਿਣ ਜੇ ਪਠਾਣ ਮਾਜਰਾ ਨੂੰ ਕਿਸੇ ਨੇ ਦਬਾਅ ਪਾਇਆ ਜਾਂ ਇਹਨਾਂ ਦੀ ਗੱਲ ਨੂੰ ਨਹੀਂ ਮੰਨਿਆ ਤਾਂ ਅਸੀਂ ਆਉਣ ਵਾਲਾ ਸਮਾਂ ਤੁਹਾਡੇ ਤੋਂ ਦੱਸਾਂਗੇ ਵੀ ਵਿਰੋਧਤਾ ਕਿਵੇਂ ਹੁੰਦੀ ਹੈ। ਠੀਕ ਹੈ ਜੀ, ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਆਪਾਂ ਭਗਵੰਤ ਮਾਨ ਦੀਆਂ ਫੋਟੋਆਂ ਲਾ ਕੇ ਲੋਕ ਪੂਜਣਗੇ, ਕੇਜਰੀਵਾਲ ਦੀਆਂ ਫੋਟੋਆਂ ਲਾ ਕੇ ਪੰਜਾਬ 'ਚ ਲੋਕ ਪੂਜਾ ਕਰਨਗੇ। ਜੇ ਤੁਸੀਂ ਪੁੱਤ ਬਚਾਉਣ ਵਾਲੀ ਇਹ ਖੇਤੀ, ਇਸ ਚਿੱਟੇ ਨੂੰ ਖਤਮ ਕਰਨ ਵਾਲੀ ਖਸਖਸ ਦੀ ਖੇਤੀ 'ਤੇ ਕਿਤੇ ਪਹਿਰਾ ਦੇ ਦਿਓ, ਕਿਉਂਕਿ ਬਾਨਵੇਂ ਐਮ ਐਲ ਏ ਆ, ਤੁਸੀਂ ਤਾਂ ਲਿਖ ਕੇ ਦੇ ਦਿਓ ਨਾ ਤੇ ਪੰਜਾਬ ਵੱਖਰੀ ਸਟੇਟ ਵੀ ਬਣ ਸਕਦਾ। ਇਹ ਜਿਹੜੇ ਲੋਕ ਸੋਚਦੇ ਵੀ ਸੈਂਟਰ ਦਾ ਮੁੱਦਾ ਜੀ, ਇਹ 'ਚ ਪੰਜਾਬ ਨਹੀਂ ਕੁਛ ਕਰ ਸਕਦਾ, ਤਾਂ ਉਹਨਾਂ ਨੂੰ ਮੈਂ ਕਲੀਅਰ ਕਰਦਾ ਵੀ ਜਿਹੜੀ ਇਹ ਹੈਗੀ ਹੈ ਨਾ, ਇਹ ਆਪਣੇ ਖੇਤੀਬਾੜੀ ਸਿਸਟਮ ਹੈ, ਇਹ ਸਟੇਟ ਦਾ ਮੁੱਦਾ ਹੁੰਦਾ। ਔਰ ਯੂ ਐਨ ਓ 'ਚ ਤਾਂ ਇੱਕੋ ਬਿਆਨ ਲੱਗਾ ਹੀ ਬਹੁਤ ਹੈ ਵੀ ਜੇ ਰਾਜਸਥਾਨ, ਐਮ ਪੀ ਤੱਕ ਇਹ ਖੇਤੀ ਚੱਲ ਸਕਦੀ ਹੈ ਤਾਂ ਪੰਜਾਬ ਦੇ ਵਿੱਚ ਤਾਂ ਬਹੁਤ ਵੱਡੀ ਮੰਡੀ ਹੈ, ਬਹੁਤ ਵੱਡੇ ਲੋਕ ਫਸੇ ਹੋਏ ਆ, ਮਰ ਰਹੇ ਰੋਜ਼ਾਨਾ। ਹਜੇ ਵੀ ਐਮ ਐਲ ਏ ਸਾਡੇ ਲਿਖ ਕੇ ਨਾ ਦੇਣ ਇਸ ਖੇਤੀ ਬਾਰੇ ਸੈਂਟਰ ਨੂੰ, ਤਾਂ ਫਿਰ ਸੋਚਣ ਵਾਲੀ ਗੱਲ ਆ ਵੀ ਕਿਤੇ ਨਾ ਕਿਤੇ ਦਬਾਅ ਚਿੱਟੇ ਮੈਡੀਕਲ ਦਾ ਚੱਲਦਾ ਹੀ ਚੱਲਦਾ। ਇਸ ਕਰਕੇ ਦੋਸਤੋ, ਆਹ ਲਾਈਵ ਤਾਂ ਮੈਂ ਦੁਬਾਰਾ ਅੱਜ ਪਾ ਕੇ ਬੇਨਤੀ ਕਰ ਰਿਹਾ ਵੀ ਬੜਾ ਬਹੁਤ ਵੱਡੀ ਗੱਲ ਹੁੰਦੀ ਹੈ, ਵਿਧਾਨ ਸਭਾ 'ਚ ਪੈਰ ਕੰਬਦੇ ਆ। ਅਗਲਾ ਕਹਿੰਦਾ ਵੀ ਕਿਤੇ ਕੇਜਰੀਵਾਲ, ਕਿਤੇ ਭਗਵੰਤ ਮਾਨ ਜਾਂ ਕਿਤੇ ਮੋਦੀ ਕਿਤੇ ਉਲਟ ਨਾ ਹੋਣ। ਵੈਸੇ ਉਹ ਉਲਟ ਨਹੀਂ, ਮੈਂ ਇਸ ਗੱਲ ਦੀ ਤੁਹਾਨੂੰ ਦੁਬਾਰਾ ਕਲੀਅਰ ਕਰਦਾ, ਮੇਰੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਪਰ ਆਹ ਬੋਲਣ ਵਾਸਤੇ ਜਜ਼ਬਾ ਹੈ ਨਹੀਂ ਸੀ, ਇਹ ਜਿਗਰਾ ਹੈ ਨਹੀਂ ਸੀ ਵੀ ਕਿਹੜਾ ਰੱਖੇ ਯਾਰ। ਹੁਣ ਉਹ ਕਹਿੰਦਾ ਨਾ ਸਾਰੇ ਵਿਰੋਧੀਆਂ ਦੇ ਚਿਹਰੇ ਖਿੜ ਗਏ ਸੀ ਅਤੇ ਪਰ ਕਹਿੰਦਾ ਗੱਲ ਕਰਨ ਲੱਗਿਆ ਸਾਰਿਆਂ ਦੇ ਲੱਤਾਂ ਕੰਬਦੀਆਂ। ਇਸ ਕਰਕੇ ਮੈਂ ਖੁੱਡੀਆਂ ਸਾਹਿਬ ਨੂੰ ਕਹਿੰਦਾ ਵੀ ਖੁੱਡੀਆਂ ਸਾਹਿਬ ਲੱਤਾਂ ਨਾ ਕੰਬਾਓ, ਜਿਵੇਂ ਤੁਸੀਂ ਮੇਰੇ ਦਫ਼ਤਰ ਬੈਠ ਕੇ ਕਿਹਾ ਸੀ ਵੀ ਜੱਗਾ ਜੀ ਇਹੀ ਚੀਜ਼ ਹੈ ਜਿਹੜੀ ਅੱਜ ਲੁੱਟਾਂ ਖੋਹਾਂ ਰੋਕ ਸਕਦੀ ਹੈ, ਮੌਤਾਂ ਰੋਕ ਸਕਦੀ ਹੈ, ਤਾਂ ਹੁਣ ਉੱਥੇ ਵਿਧਾਨ ਸਭਾ 'ਚ ਵੀ ਗਰਜੋ, ਜਿਵੇਂ ਤੁਹਾਨੂੰ ਵਿਧਾਨ ਸਭਾ ਸਪੀਕਰ ਨੇ ਕਿਹਾ ਵੀ ਇੱਕ ਦਿਨ ਠਹਿਰ ਕੇ ਮੈਨੂੰ ਦੱਸੋ ਵੀ ਕਿਉਂ ਬੰਦ ਹੋਈ ਹੈ ਇਹ ਖੇਤੀ, ਠੇਕੇ ਰਹੇ ਆ ਪੰਜਾਬ 'ਚ ਖੇਤੀ ਰਹੀ ਹੈ। ਇਹ ਮੈਂ ਦੱਸਦਾ ਤੁਹਾਨੂੰ ਆਪਣੇ ਸਪੀਕਰ ਸਾਹਿਬ, ਇਹ ਬੰਦ ਕੀਤੀ ਸੀ ਅਕਾਲੀ ਦਲ ਦੇ ਆਪਣਾ ਜਿਹੜਾ ਆਹ ਜਵਾਈ ਹੈ ਇਹਨਾਂ ਦਾ ਕੈਰੋਂ, ਕਿਉਂਕਿ ਉਹਨਾਂ ਨੇ ਬਲੈਕ ਕਰਨੀ ਸੀ ਬਹੁਤ ਵੱਡੇ ਪੱਧਰ 'ਤੇ ਅਫੀਮ ਦੀ ਪੰਜਾਬ ਦੇ ਵਿੱਚ, ਔਰ ਉਸ ਤੋਂ ਬਾਅਦ ਤਾਂ ਫਿਰ ਸਮੈਕ ਚਿੱਟੇ ਨੇ ਤਾਂ ਘਰ ਹੀ ਕਰ ਲਿਆ ਪੰਜਾਬ ਨੂੰ, ਤਾਂ ਇਹ ਚਿੱਟੇ ਦੇ ਠੇਕੇ ਪੰਜਾਬ 'ਚ ਚੱਲੇ ਆ। ਔਰ ਪੋਸਤ ਅਫੀਮ ਦੇ ਠੇਕੇ ਉਹ ਛਿਆਸੀ ਤੋਂ ਪਹਿਲਾਂ ਹੀ ਇਹ ਬੰਦ ਕਰ ਦਿੱਤੇ ਗਏ ਸੀ, ਕਿਉਂਕਿ ਚੁਰਾਸੀ ਵਾਪਰਿਆ ਸੀ ਪੰਜਾਬ ਦੇ ਵਿੱਚ, ਚੁਰਾਸੀ ਵਾਪਰਿਆ ਸੀ ਪੰਜਾਬ ਦੇ ਵਿੱਚ। ਉਦੋਂ ਜਿਹੜਾ ਆਹ ਰਾਜੀਵ ਗਾਂਧੀ ਇਹ ਕਹਿੰਦਾ ਸੀ ਮੈਂ ਤਿਲ ਤਿਲ ਕਰਕੇ ਮਾਰਨਾ ਪੰਜਾਬੀਆਂ ਨੂੰ, ਜਿਨ੍ਹਾਂ ਨੇ ਸਾਡੇ ਘਰ 'ਤੇ ਅਟੈਕ ਕੀਤਾ ਨਾ, ਇਸ ਕੌਮ ਨੂੰ ਨਪੁੰਸਕ ਬਣਾ ਦੇਣਾ, ਇਸ ਕੌਮ ਨੂੰ ਮੈਂ ਤੁਹਾਨੂੰ ਦਰਾਂ ਦਰਾਂ 'ਤੇ ਇਹ ਲੁੱਟਾਂ ਖੋਹਾਂ ਕਰਦੇ, ਨਸ਼ੇ ਪਿੱਛੇ ਲੜਦੇ, ਨਸ਼ੇ ਪਿੱਛੇ ਆਪਦੇ ਮਾਂ ਪਿਓ ਦੇ ਗਲ ਘੁੱਟਦੇ ਵਿਖਾਊਂਗਾ। ਉਦੋਂ ਇਹਨਾਂ ਨੇ ਮਿਲ ਕੇ ਰਾਏ ਕੀਤੀ ਸੀ। N D P S act, N D P S act ਜਿਹੜਾ ਉੱਨੀ ਸੌ ਛਿਆਸੀ 'ਚ ਬਣਿਆ ਨਾ, ਉਹ ਚੁਰਾਸੀ ਦੀ ਹੀ ਅੱਗ ਹੈ, ਚੁਰਾਸੀ ਦੀ ਹੀ ਬਦੌਲਤ ਹੈ ਵੀ ਇਹਨਾਂ ਲੋਕਾਂ 'ਚ ਇੰਨੀ ਹਿੰਮਤ ਵੀ ਇਹ ਪ੍ਰਧਾਨ ਮੰਤਰੀ ਤੱਕ ਬੋਲਦੇ ਆ। ਇਹਨਾਂ ਦਾ ਕਹਿੰਦਾ ਸਫਾਇਆ ਕਰ ਦਿਓ, ਇਹਨਾਂ ਦਾ ਡੀ ਐਨ ਏ ਖਤਮ ਕਰ ਦਿਓ, ਇਹਨਾਂ ਦੀ ਜਵਾਨੀ ਬੀਜ ਨਾਸ਼ ਕਰ ਦਿਓ। ਇਸੇ ਕਰਕੇ ਹੀ ਇਹ ਠੇਕੇ, ਇਹ ਪੋਸਤ ਅਫੀਮ ਦੀ ਖੇਤੀ ਪੰਜਾਬ 'ਚੋਂ ਸਦਾ ਲਈ ਬੈਨ ਕਰ ਦਿੱਤੀ ਗਈ ਡਬਲਯੂ ਐਚ ਓ ਵਰਗਿਆਂ ਨੂੰ ਔਰ ਕੈਰੋਂ ਵਰਗਿਆਂ ਨੂੰ ਨਾਲ ਲੈ ਕੇ। ਅੱਜ ਬੇਨਤੀ ਸੁਣ ਲਓ, ਜੇ ਕਿਸੇ ਨੇ ਦੁਬਾਰਾ ਹਿੰਮਤ ਕੀਤੀ ਹੈ ਨਾ, ਇਹ ਮਹਿੰਗਾ ਤਾਂ ਪਊਗਾ ਪਠਾਨ ਮਾਜਰੇ ਨੂੰ ਜੇ ਆਪਾਂ ਅੱਜ ਉਹਦੇ ਹੱਕ 'ਚ ਨਹੀਂ ਇਹ ਕਮੈਂਟ ਕਰਦੇ। ਜੇ ਤੁਸੀਂ ਉਹਦੇ ਹੱਕ 'ਚ ਜਿਗਰਾ ਰੱਖ ਕੇ, ਸਮਾਂ ਕੱਢ ਕੇ, ਅੱਜ ਆਪਦੇ ਸਾਰੇ ਕੰਮ ਛੱਡ ਕੇ ਸ਼ਾਮ ਤੱਕ ਸ਼ੇਅਰ ਵੀ ਕਰੋ, ਪੋਸਟਾਂ ਵੀ ਪਾਓ ਵੀ ਸਲੂਟ ਆ ਪਠਾਨ ਮਾਜਰਾ, ਸਰਕਾਰ ਦੇ ਕੀ ਸੈਂਟਰ ਤੱਕ ਪੈਰ ਹਿੱਲ ਜਾਣ ਵੀ ਯਾਰ ਇੱਕੋ ਬੰਦੇ ਨੇ ਜਿਗਰਾ ਵਿਖਾਇਆ ਵਿਧਾਨ ਸਭਾ 'ਚ ਬੋਲਣ ਦਾ ਤੇ ਲੋਕਾਂ ਨੇ ਉਹਨੂੰ ਅੱਖਾਂ 'ਤੇ ਚੱਕ ਲਿਆ, ਲੋਕਾਂ ਨੇ ਹੱਥਾਂ 'ਤੇ ਚੱਕ ਲਿਆ। ਇੰਨਾ ਕੁ ਜਿਗਰਾ ਵਿਖਾਈਏ। ਅਸੀਂ ਤਾਂ ਹਜੇ ਵਿਧਾਨ ਸਭਾ ਨਹੀਂ ਪਹੁੰਚੇ ਜਾਂ ਸਾਡੇ 'ਚ ਕੋਈ ਬੰਦਾ ਜਿਹੜਾ ਖੇਤੀ ਦੀ ਗੱਲ ਕਰਦਾ ਨਹੀਂ ਪਹੁੰਚਿਆ, ਪਰ ਜਿਹੜਾ ਕੋਈ ਪਹੁੰਚਿਆ ਉਹ ਸਾਡਾ ਹੀ ਆ, ਸਮਝ ਲਓ ਤੁਸੀਂ। ਇਸ ਕਰਕੇ ਇਹਨੂੰ ਅੱਜ ਭਰਾ ਦੀ ਬਹੁਤ ਵੱਡੇ ਜਿਗਰੇ ਵਾਲੀ ਗੱਲ ਹੋਈ ਹੈ, ਇਹਨੂੰ ਦੁਬਾਰਾ ਕਰਕੇ।
ਗੋਲੀਆਂ, ਜਿਹੜੇ ਇਹ ਨਸ਼ੇ ਆ, ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ। ਦੋ ਹਜ਼ਾਰ ਸੱਤ ਤੋਂ ਪਹਿਲੋਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ।
ਬਹੁਤ ਸਾਥੀ ਜੁੜੇ ਹੋਏ, ਮੈਂ ਤਾਂ ਦੁਬਾਰਾ ਸੁਣਾਉਣਾ।
ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ ਇੱਕ ਸੌ ਛੱਤੀ ਸੈਂਟਰ ਖੁੱਲ ਗਏ ਪੰਜਾਬ ਦੇ ਵਿੱਚ। ਇਹਦਾ ਇੱਕੋ ਕਾਰਨ ਹੈ, ਜਿਹੜੇ ਪਹਿਲੋਂ ਨਸ਼ਾ ਕਰਦੇ ਸੀ ਲੋਕ ਪੁਰਾਣੇ, ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ, ਖੇਤੀਆਂ ਵੀ ਕਰਦੇ ਸੀ। ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਫੀਮ ਖਾ ਕੇ ਮਰ ਗਿਆ। ਅੱਜ ਮੈਂ ਛੋਟ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ, ਦੋ ਹਜ਼ਾਰ ਵੀਹ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ ਇਸ ਨਸ਼ੇ ਨਾਲ। ਉਸ ਤੋਂ ਬਾਅਦ ਇੱਕ ਮਾਰਚ ਤੋਂ ਲੈ ਕੇ ਆਪ ਇਸ ਮਾਰਚ ਤੱਕ ਇੱਕ ਸੌ ਉਣਾਹਠ ਮੌਤਾਂ ਹੋ ਗਈਆਂ। ਇਹ ਜਿਹੜੇ ਜਿਹੜੇ ਬਾਹਰਲੇ ਮੁਲਕ ਆ, ਉਹ ਆਪਣੇ ਤੋਂ ਮੇਰਾ ਖਿਆਲ ਹੈ ਵੀ ਜ਼ਿਆਦੇ ਤੇਜ਼ ਆ, ਉਹਨਾਂ 'ਚ ਲੀਗਲ ਆ।
ਸਿਆਣੇ ਆ।
ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਕ ਸਮੈਕਾਂ ਦੇ ਵਿੱਚ ਤੁਰ ਪਿਆ, ਹਰ ਇੱਕ ਬੰਦੇ ਦਾ ਜ਼ੋਰ ਲੱਗਾ, ਗੋਲੀਆਂ ਆ ਰਹੀਆਂ, ਆ ਜਿਹੜੇ ਸੈਂਟਰ ਖੁੱਲ ਗਏ ਆ, ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ।
ਸਲੂਟ ਆ ਮਾਜਰਾ, ਸਲੂਟ ਆ ਤੈਨੂੰ।
ਇਹ ਜਿਹੜਾ ਨਸ਼ਾ ਆ, ਇਹ ਕੁਦਰਤੀ ਨਸ਼ਾ ਆ, ਜਿਹੜਾ ਪੋਸਤ ਆ, ਇਹ ਖੇਤੀ ਆ, ਰਾਜਸਥਾਨ ਚ ਹੋ ਰਹੀ ਆ, ਇਹ ਐਮਪੀ ਚ ਹੋ ਰਹੀ ਆ, ਮੱਧ ਪ੍ਰਦੇਸ਼, ਹਰ ਇੱਕ ਥਾਂ ਹੋ ਰਹੀ ਹੈ। ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ, ਉਹਦੇ ਚ ਇਤਰਾਜ਼ ਨਹੀਂ ਵੈਸੇ ਚਾਹੀਦਾ। ਹਿਮਾਚਲ ਉਹਨੂੰ ਸ਼ੁਰੂ ਕਰਨ ਵਾਲਾ ਆ, ਬਾਹਰਲੇ ਮੁਲਕਾਂ 'ਚ ਬਹੁਤ ਚ ਇਹ ਹੋ ਚੁੱਕਾ। ਇਹ ਸਾਰੇ ਭਾਵੇਂ ਵਿਰੋਧੀ ਧਿਰ ਆ, ਇਹਨਾਂ ਦਾ ਵੀ ਜੀ ਪੋਸਤ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ, ਜੇਕਰ ਰੱਖਦੀ ਹੈ ਤੇ ਕਦੋਂ ਤੱਕ?
ਓਏ ਹੋਏ, ਕਹਿੰਦਾ ਜਿਹੜੇ ਵਿਰੋਧੀ ਬੈਠੇ ਆ ਸਾਰਿਆਂ ਦੇ ਚਿਹਰਿਆਂ ਤੇ ਰੌਣਕਾਂ ਆ ਗਈਆਂ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਦੋਸਤੋ, ਅੱਜ ਇਸ ਬਾਈ ਦੀ ਆਵਾਜ਼ ਕੋਈ ਵੀ ਲੀਡਰ, ਕੋਈ ਵੀ ਮੰਤਰੀ ਸੰਤਰੀ ਦਬਾ ਨਾ ਸਕੇ। ਇੰਨਾ ਕਿ ਇਹਦੇ ਹੱਕ 'ਚ ਸਲੂਟ ਲਿਖੋ ਠੋਕ ਕੇ ਵੀ ਯੋਧਿਆ ਧੰਨ ਆ ਤੂੰ, ਜੇ ਅੱਜ ਇੰਨੀ ਵਰਦੀ ਅੱਗ ਦੇ ਵਿੱਚ ਇੰਨੇ ਚਿੱਟਾ ਮਾਫੀਆ ਕਿੰਗ ਹੈ, ਇੰਨੇ ਮੈਡੀਕਲ ਦੇ ਧੰਦੇ ਪਾਵਰਫੁੱਲ ਹੈ, ਜਿਹੜੇ ਸੀ ਐਮ ਤੱਕ ਨੂੰ ਆਵਾਜ਼ ਨਹੀਂ ਚੱਕਣ ਦੇ ਰਹੇ, ਤੇ ਉੱਥੇ ਪਠਾਨ ਮਾਜਰਾ ਵੱਲੋਂ ਐਡਾ ਜਜ਼ਬਾ, ਐਡਾ ਜਿਗਰਾ ਵਿਖਾਇਆ ਜਾਣਾ। ਤੇ ਅੱਜ ਪੰਜਾਬੀਓ ਫਰਜ਼ ਬਣਦਾ ਕਿਸਾਨ ਆਗੂਆਂ ਨੂੰ ਅਸੀਂ ਬੇਨਤੀ ਕਰਦੇ ਮਰ ਗਏ, ਪਰ ਕਦੇ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਨਹੀਂ ਵਿਖਾਈ ਸੀ। ਅੱਜ ਇਸ ਐਮ ਐਲ ਏ ਨੇ ਐਂ ਵਿਖਾਤਾ ਯਾਰ ਵੀ ਮੈਂ ਹੈਗੇ ਆ ਕੋਈ ਨਾ ਕੋਈ ਲੋਕ ਆਪਦੀਆਂ ਸੀਟਾਂ ਤੋਂ ਉੱਪਰ ਉੱਠ ਕੇ ਵੀ ਜੋ ਜਜ਼ਬਾ ਰੱਖਦੇ ਜਵਾਨੀ ਨੂੰ ਬਚਾਉਣ ਦਾ। ਇਹ ਬਹੁਤ ਵੱਡੀ ਗੱਲ ਆ ਵੀਰੋ। ਕਾਲੇ ਕਾਨੂੰਨ ਖਤਮ ਕਰਨੇ ਤਾਂ ਸੌਖੀ ਗੱਲ ਸੀ, ਪਰ ਪੰਜਾਬ 'ਚ ਖਸਖਸ ਦੀ ਖੇਤੀ ਲਾਉਣੀ ਉਦੋਂ ਵੀ ਔਖੀ ਆ, ਕਿਉਂਕਿ ਇਹਦੇ ਨਾਲ ਫਸਲ ਹੀ ਨਹੀਂ ਨਸਲ ਬਚਣੀ ਹੈ, ਨਸਲ ਬਚਣੀ ਹੈ। ਔਰ ਉਹ ਨਸਲ ਤੋਂ ਜਿਹਤੋਂ ਏਜੰਸੀਆਂ, ਜਿਹਤੋਂ ਮੰਤਰੀ ਸੰਤਰੀ ਸਾਰੀ ਦੁਨੀਆ ਡਰਦੀ ਹੈ ਵੀ ਜੇ ਪੰਜਾਬ ਦੀ ਜਵਾਨੀ ਪੈਰਾਂ ਸਿਰ ਹੋ ਗਈ ਨਾ ਤਾਂ ਫਿਰ ਇਹਨਾਂ ਨੇ ਦੁਬਾਰਾ ਆਜ਼ਾਦੀਆਂ ਵੀ ਲੈ ਲੈਣੀਆਂ, ਫਸਲਾਂ ਵੀ ਬਚਾ ਲੈਣੀਆਂ। ਇਹ ਕਹਿੰਦੇ ਆ ਵੀ ਇਕੱਲੀ ਫਸਲ ਫਸਲ ਦੀ ਗੱਲ ਲੜਾਈ ਲੜੀ ਚਲੋ, ਨਸਲ ਬਚਾਉਣ ਦੀ ਲੜਾਈ ਨਹੀਂ ਲੜਨ ਦੇਣੀ ਕਿਸੇ ਨੂੰ। ਜੇ ਮਾਜਰਾ ਨੇ ਅੱਜ ਉਹ ਜਜ਼ਬਾ ਵਿਖਾਇਆ ਤਾਂ ਅੱਜ ਯਾਰ ਇਹਨੂੰ ਸਲੂਟ ਲਿਖ ਲਿਖ ਕੇ, ਪਠਾਣ ਮਾਜਰਾ ਸਲੂਟ ਪੋਸਟਾਂ ਪਾ ਕੇ ਇਸ ਬੰਦੇ ਨੂੰ ਵਿਖਾਓ ਵੀ ਅਸੀਂ ਬੈਠੇ ਹਾਂ ਤੇਰੇ ਹੱਕ 'ਚ ਯਾਰ। ਤੁਹਾਡੇ ਫੋਨ ਆ ਰਿਹਾ, ਚਲੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਬੇਨਤੀ ਕੀਤੀ ਸੀਗੀ,
ਵਾਹ ਬਈ ਵਾਹ,
ਆਹ ਸੁਣੋ
ਕੀ ਬਾਤ ਹੈ।
ਕਿੰਨਾ ਖੁਸ਼ ਹੋਏ ਸੰਧਵਾਂ ਸਾਹਿਬ,
ਸਰਦਾਰ ਹਰਮੀਤ ਸਿੰਘ ਖੁੱਡੀਆਂ, ਅਦਾ ਆਪਣਾ
ਖੁਸ਼ੀ 'ਚ ਨਾ ਹੀ ਭੁੱਲ ਗਏ।
ਗੁਰਮੀਤ ਸਿੰਘ ਖੁੱਡੀਆਂ ਜੀ, ਖੇਤੀਬਾੜੀ ਮੰਤਰੀ ਜਵਾਬ ਦੇਣਗੇ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮਾਨਯੋਗ ਮੈਂਬਰ ਸਾਹਿਬ ਨੇ
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਇੱਕ ਇੱਕ ਮੈਂ ਤੁਹਾਨੂੰ ਇੰਟਰਪਟ ਕਰਦਾ।
ਆ ਆ ਸੁਣਿਓ ਧਿਆਨ ਨਾਲ,
ਇਹ ਪਹਿਲਾਂ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ, ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸ ਦਿਓ ਟਾਈਮ ਮਿਲਿਆ ਤੁਹਾਨੂੰ, ਜਾਂ ਬਾਅਦ ਚ ਮੈਨੂੰ ਕਨਵੇ ਕਰ ਦਿਓ ਵੀ ਇਹ ਬੰਦ ਕਿਉਂ ਕੀਤੇ ਗਏ ਸੀ, ਕਿਹੜੇ ਕਾਰਨ ਤੇ ਕੀਤੇ ਗਏ ਸੀ। ਜੀ ਕੰਟੀਨਿਊ ਕਰੋ ਜੀ।
ਮਾਨਯੋਗ ਸਪੀਕਰ ਸਾਹਿਬ,
ਆ ਸੁਣਿਓ ਧਿਆਨ ਨਾਲ,
ਮਾਨਯੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰਾ ਖਿਆਲ ਸਾਰਿਆਂ ਦੇ ਹੀ ਚਿਹਰੇ ਖਿੜ ਗਏ ਆ,
ਸੁਣੋ ਕਿੱਡੀ ਵੱਡੀ ਗੱਲ ਹੈ,
ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋੜ ਪੈ ਜਾਂਦੀ ਹੈ।
ਕਿਆ ਬਾਤ ਹੈ।
ਤੇ
ਤੇ ਹਜੇ ਵੀ ਆਪਾਂ ਇਹਦੇ ਹੱਕ 'ਚ ਨਾ ਬੋਲੀਏ ਯਾਰ ਖੁੱਡੀਆਂ ਸਾਹਿਬ।
ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਇਹੋ ਜਿਹੀ ਕੋਈ ਇਰਾਦਾ।
ਇਰਾਦਾ ਕਿਉਂ ਨਹੀਂ? ਕਿਉਂਕਿ ਸਾਡੇ ਲੋਕਾਂ ਨੇ ਹਜੇ ਤੀਕਰ ਉਹ ਇਕੱਠ, ਉਹ ਰੈਲੀਆਂ ਦੇ ਵਿੱਚ ਵੱਡੇ ਜਿਵੇਂ ਕਹੀਏ ਜਨ ਸੈਲਾਬ ਨਹੀਂ ਵਿਖਾਏ, ਜਿਹਦੇ ਕਰਕੇ ਇਹਨਾਂ ਨੂੰ ਡਰ ਲੱਗਦਾ ਵੀ ਕਿਤੇ ਕੀ ਆ ਸਾਡੇ ਉਲਟ ਕੋਈ ਸਰਕਾਰ ਨਾ ਬੋਲੇ, ਕੋਈ ਲੀਡਰ ਨਾ ਬੋਲ ਪੈਣ। ਇਸ ਕਰਕੇ ਦੋਸਤੋ ਬੇਨਤੀ ਹੈ ਵੀ ਹੁਣ ਜੇ ਆਪਾਂ ਕਿਤੇ ਰੈਲੀ ਰੱਖਦੇ ਹਾਂ ਨਾ, ਤੇ ਐਡਾ ਕੁ ਵੱਡਾ ਉਹਦੇ 'ਚ ਇਕੱਠ ਦੇ ਦਿਓ ਵੀ ਲੀਡਰ ਚੱਲ ਕੇ ਤੁਹਾਡੇ ਘਰਾਂ 'ਚ ਆਉਣ ਵੀ ਹਾਂ ਯਾਰ ਅਸੀਂ ਵੋਟ ਦੇ ਨਾਲ ਨਾਲ ਤੁਹਾਨੂੰ ਖਸਖਸ ਦਾ ਬੀਜ ਵੀ ਦਿੰਦੇ ਹਾਂ ਵੀ ਆਪਦੇ ਬੱਚੇ ਬਚਾ ਲਓ, ਆਪਦੀ ਇਸ ਪੰਜਾਬ ਦੀ ਜਵਾਨੀ ਨੂੰ ਬਚਾ ਲਓ, ਸ਼ੁਰੂ ਕਰੋ, ਤੁਹਾਡੇ ਨਾਲ ਖੜ੍ਹਦੇ ਹਾਂ। ਜੇ ਕੋਈ ਸੈਂਟਰ ਧੱਕਾ ਕਰੂ ਤਾਂ ਤਾਂ ਵੀ ਬਾਨਵੇਂ ਐਮ ਐਲ ਏ ਆ, ਬਹੁਤ ਵੱਡਾ ਮੈਂਡੇਟ ਆ ਸਾਡੇ ਕੋਲੇ, ਅਸੀਂ ਤੁਹਾਨੂੰ ਬਚਾ ਜਾਂਗੇ, ਤੁਹਾਡੀ ਖੇਤੀ ਲਾਗੂ ਕਰਾ ਜਾਂਗੇ। ਇੱਥੇ ਤਾਂ ਦੋ ਦੋ ਬੂਟਿਆਂ 'ਤੇ ਹਜੇ ਵੀ ਪਰਚੇ ਪਾਏ ਜਾ ਰਹੇ ਆ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਵੀ ਤੁਸੀਂ ਅੱਜ ਤੁਹਾਡੇ ਕੋਲ ਮੌਕਾ ਆਪਦੀ ਕਹੀ ਗੱਲ ਪੁਗਾਉਣ ਦਾ। ਅਸੀਂ ਤੁਹਾਡੇ ਨਾਲ ਐਡੀ ਵੱਡੀ ਬੇਨਤੀ, ਮੈਂ ਕਹਿੰਦਾ ਵੀ ਤੁਸੀਂ ਮੇਰੀ ਮੰਨੀ ਸੀ, ਅਸੀਂ ਤੁਹਾਡੇ ਨਾਲ ਲਾਈਵ ਚਰਚਾ ਕੀਤੀ ਸੀ ਵੀ ਭਗਵੰਤ ਮਾਨ ਸਾਹਿਬ ਜਦੋਂ ਤੁਸੀਂ ਐਮ ਪੀ ਸੀ ਵੀ ਕਰੋਗੇ ਲਾਗੂ, ਤੁਸੀਂ ਕਿਹਾ ਸੀ ਇਹਦੇ ਬਿਨਾਂ ਬਚਣਾ ਹੀ ਨਹੀਂ, ਨਾ ਤਾਂ ਪਾਣੀ ਬਚੇ ਨਾ ਜਵਾਨੀ ਬਚੇ। ਅਤੇ ਅੱਜ ਐਡੀ ਕੁ ਵੱਡੀ ਆਪਣੇ ਕੋਲ ਸ਼ਕਤੀ ਹੈ ਵੀ ਆਪਾਂ ਉਹ ਕਹੇ ਬੋਲ ਪੁਗਾ ਸਕਦੇ ਹਾਂ। ਤਾਂ ਭਗਵੰਤ ਮਾਨ ਜੀ, ਬੇਨਤੀ ਹੈ, ਮੰਨ ਲਓ ਇਸ ਗੱਲ ਨੂੰ, ਨਹੀਂ ਤਾਂ ਆਪਣੇ ਕੋਲੇ ਬਹੁਤ ਜਲਦ ਸਮਾਂ ਉਹ ਅਰਸ਼ ਤੋਂ ਫਰਸ਼ 'ਤੇ ਵੀ ਆ ਸਕਦੇ ਆ। ਅਤੇ ਫਰਸ਼ ਤੋਂ ਅਰਸ਼ 'ਤੇ ਚੜ੍ਹਾਇਆ ਸੀ ਜਿਨ੍ਹਾਂ ਲੋਕਾਂ ਨੇ, ਅੱਜ ਉਹਨਾਂ ਲੋਕਾਂ ਦੀ ਮੰਗ ਸੁਣ ਲਓ, ਨਹੀਂ ਤਾਂ ਸਮਾਂ ਜਿੱਥੇ ਤਿੰਨ ਸਾਲ ਟੱਪ ਗਿਆ, ਢਾਈ ਟੱਪ ਗਏ, ਤਾਂ ਢਾਈ ਆ ਵੀ ਟੱਪ ਜਾਣੇ। ਬਹੁਤ ਜਲਦ ਦੁਬਾਰਾ ਉਹਨਾਂ ਲੈਵਲਾਂ 'ਤੇ ਆ ਜਾਂਗੇ ਜਿੱਥੋਂ ਚੱਲੇ ਸੀ। ਅੱਜ ਜੇ ਤਾਕਤ ਹੈਗੀ ਆ, ਅੱਜ ਜੇ ਸ਼ਕਤੀ ਬਖਸ਼ੀ ਆ, ਅੱਜ ਜੇ ਊਰਜਾ ਬਖਸ਼ੀ ਹੈ ਕਿਸੇ ਪਰਮਾਤਮਾ ਨੇ, ਕਿਸੇ ਲੋਕਾਂ ਨੇ, ਕਿਸੇ ਸੰਗਤ ਨੇ, ਤਾਂ ਉਸ ਸੰਗਤਾਂ ਦੇ ਐਡੇ ਵੱਡੇ ਜ਼ਖਮਾਂ 'ਤੇ ਮਰ੍ਹਮ ਲਾਉਣ ਦਾ ਹਿੰਮਤ ਕਰ ਲਓ, ਨਹੀਂ ਤਾਂ ਫਿਰ ਸਮਾਂ ਬਹੁਤ ਜਲਦ ਪੁਰਾਣਾ ਆਉਣਾ। ਇਸ ਕਰਕੇ ਪਰਮਾਤਮਾ ਸ ਤੁਹਾਨੂੰ ਥੋੜ੍ਹੀ ਜਿਹੀ ਸ਼ਕਤੀ ਦੇਵੇ, ਥੋੜ੍ਹੀ ਜਿਹੀ ਸਮੱਤ ਬਖਸ਼ੇ। ਬਹੁਤ ਵੱਡੇ ਮੁੱਦੇ ਆ ਪੰਜਾਬ ਦੇ। ਚਿੱਟੇ ਦੇ ਨਾਂ 'ਤੇ ਦੋ ਵਾਰ ਸਰਕਾਰਾਂ ਬਣ ਗਈਆਂ, ਪਰ ਹਜੇ ਵੀ ਇਹਨੂੰ ਸੈ ਜੇ ਬੰਦ ਕਰਕੇ ਲੋਕਾਂ ਨੂੰ ਵਿਖਾਇਆ ਜਾਂਦਾ ਨਾ, ਚੈਨਲਾਂ 'ਤੇ ਗੱਲਾਂ ਨਹੀਂ ਉੱਠਦੀਆਂ, ਅਤੇ ਸਾਡੇ ਭੋਲੇ ਲੋਕ ਹੋਰ ਕਿਸੇ ਮੁੱਦਿਆਂ 'ਚ ਉਲਝ ਜਾਂਦੇ, ਫਰੀ ਆਟਾ ਲੈ ਲਓ, ਫਰੀ ਕਣਕ ਲੈ ਲਓ ਅਤੇ ਫਰੀ ਆਹ ਬੱਸ ਪਾਸ ਲੈ ਲਓ। ਨਹੀਂ ਦੋਸਤੋ, ਜੇ ਤੁਹਾਡੇ ਬੱਚੇ ਹੀ ਨਾ ਨਾ ਰਹੇ ਉਸ ਲੈਵਲ ਤੱਕ, ਜੇ ਬਚ ਸਕਣ ਜਾਂ ਜੋ ਲੜਾਈਆਂ ਲੜ ਸਕਣ, ਤਾਂ ਤੁਹਾਨੂੰ ਫਰੀ ਦਿੱਤੀਆਂ ਇਹ ਚੀਜ਼ਾਂ ਬਹੁਤ ਜਲਦ ਨਰਕ ਦੇ ਵਿੱਚ ਤਬਦੀਲ ਹੋ ਜਾਣਗੀਆਂ। ਅਤੇ ਜੇ ਤੁਸੀਂ ਬੱਚੇ ਵਿਚਾਲੇ ਲੜਨ ਜੋਗੇ ਉਸ ਜਜ਼ਬਾ ਤੁਹਾਡੇ ਨੌਜਵਾਨੀ 'ਚ ਹੋਇਆ, ਤਾਂ ਤੁਸੀਂ ਵੇਖਿਓ, ਤੁਹਾਨੂੰ ਉਹ ਪਨੀਰ ਨਾਲ, ਤੁਹਾਨੂੰ ਉਹ ਚੰਗੀਆਂ ਤੋਂ ਚੰਗੀਆਂ ਫਰੂਟ, ਚੰਗੇ ਤੋਂ ਚੰਗੇ ਡਰਾਈ ਫਰੂਟ ਖਵਾਉਣ ਦੇ ਯੋਗ ਹੋਣਗੇ। ਅਤੇ ਜੇ ਉਹੀ ਬੱਚੇ ਟੀਕੇ ਲਾ ਲਾ ਗਲਦੇ ਰਹੇ, ਤਾਂ ਫਰੀ ਦਿੱਤੀਆਂ ਚੀਜ਼ਾਂ ਜ਼ਿਆਦਾ ਸਮਾਂ ਨਹੀਂ ਚੱਲ ਸਕਣਗੀਆਂ। ਭਗਵੰਤ ਮਾਨ, ਹਿੰਮਤ ਹੈ, ਜੇ ਨਹੀਂ ਤੁਸੀਂ ਵਾਕਿਆ ਹੀ ਕਿਸੇ ਤੋਂ ਡਰਦੇ, ਨਹੀਂ ਕਿਸੇ ਤੋਂ ਦਬਦੇ, ਤਾਂ ਅੱਜ ਇਹਦੇ ਹੱਕ 'ਚ ਜਵਾਬ ਦਿਓ, ਫਿਰ ਮੰਨਾਂਗੇ ਤੁਹਾਨੂੰ ਵਾਕਿਆ ਭਗਵੰਤ ਮਾਨ ਵੀ ਇੱਥੇ ਯਾਰ ਸਲੂਟ ਆ ਤੇਰੀ ਦਲੇਰੀ ਨੂੰ। ਇਕੱਲਾ ਮਾੜਾ ਬੋਲਣਾ ਜਾਂ ਆਪਾਂ ਵਿਰੋਧਤਾ ਕਰਨੀ ਲੀਡਰਾਂ ਦੀ, ਉਹ ਤਾਂ ਚੱਲੀ ਜਾਣਾ, ਅਤੇ ਪਰ ਇੰਨੀ ਕੁ ਹਿੰਮਤ ਦਲੇਰੀ ਵਿਖਾ ਦਿਓ, ਨਹੀਂ ਤਾਂ ਕੱਲ੍ਹ ਨੂੰ ਸਾਡੇ ਵੀ ਮਨਾਂ 'ਚ ਆਉਂਦਾ ਯਾਰ ਵੀ ਇੰਨੀ ਲੋਕਾਂ ਦੇ ਨਾਲ ਖੜ੍ਹ ਕੇ ਦਿਨ ਰਾਤ ਅਕਾਲੀਆਂ ਨਾਲ ਲੜ ਕੇ, ਕਾਂਗਰਸੀਆਂ ਨਾਲ ਲੜ ਕੇ ਤੁਹਾਨੂੰ ਅੱਗੇ ਲਿਆਂਦਾ ਸੀ, ਅਤੇ ਜੇ ਤੁਸੀਂ ਇਹ ਗੱਲ ਨਹੀਂ ਨਾ ਮੰਨਦੇ ਤਾਂ ਫਿਰ ਕਿਤੇ ਨਾ ਕਿਤੇ ਉਹ ਪਿੱਛੇ ਜੇ ਹੁੰਦਾ ਹੌਸਲਾ ਵੀ ਯਾਰ ਕੀ ਕੀ ਕਰੀਏ ਹੈਂ। ਇਸ ਕਰਕੇ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਜੁੜੇ। ਇਹ ਸਾਨੂੰ ਮਾਣ ਸੀ ਆਮ ਪਾਰਟੀ ਸਰਕਾਰ 'ਤੇ, ਅਤੇ ਤਾਂ ਹੀ ਅੱਜ ਸ਼ਾਇਦ ਇਹ ਗੱਲ ਉੱਠਣ ਲੱਗੀ ਹੈ। ਕੋਈ ਛੋਟੀ ਗੱਲ ਨਹੀਂ, ਜਾਂ ਪਠਾਨ ਮਾਜਰਾ ਬਿਨਾਂ ਕਿਸੇ ਵਜ੍ਹਾ ਤੋਂ ਬੋਲਣ ਦਾ ਉੱਥੇ ਜਜ਼ਬਾ ਨਹੀਂ ਵਿਖਾਇਆ। ਕਿਤੇ ਨਾ ਕਿਤੇ ਕੁਛ ਨਾ ਕੁਛ ਸਰਕਾਰ ਦੇ ਅੰਦਰ ਪਲੈਨਿੰਗ ਚੱਲ ਰਹੀ ਹੈ। ਇੱਕ ਮੰਤਰੀ ਤੋਂ ਸ਼ੁਰੂਆਤ ਕਰਵਾਈ ਗਈ ਹੈ, ਹੁਣ ਲੋਕਾਂ ਦਾ ਫਰਜ਼ ਬਣਦਾ ਉਸ ਸ਼ੁਰੂਆਤ ਨੂੰ, ਉਸ ਕਦਮ ਨੂੰ ਆਪਾਂ ਇੰਨਾ ਕੁ ਪਲੱਸ ਪੁਆਇੰਟ ਦਈਏ ਵੀ ਆਮ ਆਦਮੀ ਪਾਰਟੀ ਸੋਚੇ ਵੀ ਸੱਚੀ ਗੱਲ ਹੈ, ਲੋਕ ਵਿਰੁੱਧ ਨਹੀਂ, ਹੱਕ 'ਚ ਹੈ ਅੱਸੀ ਪਰਸੈਂਟ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮੌਕੇ 'ਤੇ ਲਾਈਵ ਪਾ ਕੇ ਤਾਂ ਵਿਖਾਇਆ ਵੀ ਅੱਜ ਚੱਲਦਾ ਪਿਆ ਸੈਸ਼ਨ ਮੌਕੇ ਦੇ ਉੱਤੇ। ਇਹਦੇ ਵਿੱਚ ਪਠਾਨ ਮਾਜਰਾ ਸਿਰਫ ਇੱਕੋ ਹੀ ਸਲੂਟ ਲਿਖੋ, ਸਲੂਟ ਪਠਾਨ ਮਾਜਰਾ, ਖਸਖਸ ਖੇਤੀ ਜਿੰਦਾਬਾਦ, ਹੋਰ ਕਮੈਂਟ ਨਾ ਜਾਵੇ। ਵੱਡੀ ਗਿਣਤੀ ਜਦੋਂ ਅੱਜ ਕਮੈਂਟ ਗਏ ਤਾਂ ਤੁਹਾਡੇ ਲੀਡਰ ਚੱਲ ਕੇ ਘਰਾਂ 'ਚ ਆਉਣਗੇ। ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਇਸ ਕਰਕੇ ਸੋਚ ਲਿਆ ਕਰੋ, ਰੈਲੀ ਨਾਲੋਂ ਵੱਡਾ ਹੋ ਜਾਂਦਾ ਸਟੈਪ ਕਈ ਵਾਰੀ ਇਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਲਹਿਰ ਬਣਨੀ। ਇਸ ਕਰਕੇ ਇਹਨੂੰ ਜ਼ਰੂਰ ਸੋਚੋ। ਵੀਰ ਜਗਮੀਤ, ਸਰਕਾਰ ਖਸਖਸ ਖੇਤੀ ਲਾਗੂ ਕਰਦੀ ਹੈ ਤਾਂ ਪੱਚੀ ਸਾਲ ਸਰਕਾਰ ਬਣਨੀ ਹੈ, ਯਕੀਨ ਮੰਨਿਓ ਵਾਕਿਆ ਬਣੂਗੀ ਜੀ।
ਹਾਂਜੀ ਚਹਿਲ ਸਾਹਿਬ, ਸੰਦੀਪ ਬਾਈ ਜੀ, ਵਾਕਿਆ ਹੀ ਬਹੁਤ ਵੱਡੀ ਗੱਲ ਹੈ। ਜੇ ਕਿਤੇ ਵਾਕਿਆ ਹੀ ਕਰ ਜਾਣ ਨਾ ਲਾਗੂ, ਤਾਂ ਤੁਸੀਂ ਯਕੀਨ ਮੰਨਿਓ ਵੀ ਕ- ਇਹਨਾਂ ਨੂੰ ਕੰਪੇਨ ਕਰਨ ਦੀ ਲੋੜ ਨਹੀਂ ਪੈਣੀ।
ਆ। ਇਹ ਆਉਣ
ਐਡਾ ਵੱਡਾ ਵੋਟ ਬੈਂਕ ਆ ਸਾਡੇ ਕੋਲ, ਤਾਂ ਸਿਰਫ ਹਜੇ ਜੇ ਕਹਿ ਸਕਦੇ ਆ ਵੀ ਉਹਨਾਂ ਕੋਈ ਪੈਸਾ ਨਹੀਂ, ਕੁਛ ਰੈਲੀਆਂ ਕਰਾਉਣ ਦੇ ਸਾਡੇ ਕੋਲ ਉਹਨਾਂ ਹੈ ਨਹੀਂ ਸਿਸਟਮ।
ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜਾਊਗੀ।
ਜੇ ਕਿਤੇ ਸਾਡੇ ਕੋਲ ਉਹਨਾਂ ਸਿਸਟਮ ਆ, ਤੁਹਾਨੂੰ ਵਿਖਾਈਏ ਵੀ ਸਭ ਤੋਂ ਵੱਡੇ ਇਕੱਠ ਅੱਜ ਖਸਖਸ ਖੇਤੀ ਦੇ ਮੁੱਦੇ 'ਤੇ ਹੁੰਦੇ ਆ। ਪਰ ਅਸੀਂ ਵਾਸ਼ ਨਹੀਂ ਇਕੱਠੀ ਕਰਦੇ, ਅਸੀਂ ਫੰਡ ਨਹੀਂ ਇਕੱਠੇ ਕਰਦੇ, ਤਾਂ ਸਾਡੇ ਕੋਲ ਰੈਲੀਆਂ 'ਤੇ ਖਰਚੇ ਕਰਨੇ, ਰੈਲੀਆਂ 'ਤੇ ਲੋਕਾਂ ਨੂੰ ਸੱਦਣਾ, ਕੋਈ ਚੈਨਲਾਂ 'ਤੇ ਗੱਲਬਾਤ ਰੱਖਣੀ ਔਖੀ ਹੋ ਜਾਂਦੀ ਹੈ।
ਚੱਪਲਾਂ ਬੂਟਾਂ ਸ਼ਿਵਾਏ ਸਰਕਾਰ।
ਇਸ ਕਰਕੇ ਦੋਸਤੋ, ਤੁਸੀਂ ਹੀ ਸਹਿਯੋਗ ਸਪੋਰਟ ਕਰੋ। ਅੱਜ ਸੋਸ਼ਲ ਮੀਡੀਆ 'ਤੇ ਹੀ ਆਪਾਂ ਇੱਕ ਵੱਡੀ ਲਹਿਰ ਬਣਾ ਕੇ ਵਿਖਾ ਦਈਏ ਦੁਬਾਰਾ ਇਹਨਾਂ ਨੂੰ। ਧੰਨਵਾਦ ਜੀ।